ਸਾਰੇ ਪੰਜਾਬ 'ਚ ਨਹੀਂ ਮਿਲੂਗਾ ਕਿਤੇ।
ਸਾਰੇ ਪੰਜਾਬ 'ਚ ਭਾਅ ਨਹੀਂ ਮਿਲੂ ਜਿਹੜਾ ਆਪਾਂ ਅੱਜ ਕਰ ਦਾਂਗੇ।
ਆਪਾਂ ਜਿਹੜਾ ਅੱਜ ਭਾਅ ਕਰਾਂਗੇ, ਚੈਲੰਜ ਕਰਦੇ ਆਪਾਂ।
ਠੀਕ ਹੈ ਗੱਲ।
ਜਾਨਵਰ ਦੇਖ ਕੇ।
ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਲੇਲ ਖੁਰਦ, ਤਹਿਸੀਲ ਲਹਿਰਾ ਗਾਗਾ ਤੇ ਨੇੜੇ ਜਾਖਲ, ਹਰਿਆਣਾ। ਜ਼ਿਲ੍ਹਾ ਬਾਈ ਹੋਰਾਂ ਨੂੰ ਸੰਗਰੂਰ ਰਹਿ ਜਾਂਦਾ, ਪਰ ਰਹਿ ਜਾਂਦਾ ਸੱਜਣੋ ਬਾਰਡਰ ਤੇ ਪਿੰਡ ਬਿਲਕੁਲ। ਤਿੰਨ ਝੋਟੀਆਂ ਦਿਖਾਵਾਂਗੇ, ਦੋ ਤਾਜ਼ੀਆਂ ਸੂਈਆਂ ਬਹੁਤ ਕਮਾਲ ਦੀਆਂ ਤੇ ਇੱਕ ਦਿਖਾ ਦਾਂਗੇ ਇਧਰਲੇ ਬੰਨੇ ਫੁੱਲ ਵੱਡੀ ਤੋਕੜ ਗੱਬਣ, ਚੰਗੇ ਕੱਦ ਕਾਠ ਵਾਲੀ ਆ ਤੇ ਚੰਗੇ ਰਿਕਾਰਡ ਵਾਲੀ ਆ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਕੱਲਾ ਕੱਲਾ ਪਸ਼ੂ ਖੋਲ ਕੇ ਤੋਰ ਕੇ ਦਿਖਾ ਦਾਂਗੇ। ਤੇ ਜਿਹੜਾ ਰੇਟ ਆ, ਰੇਟ ਬਾਈ ਕਹਿੰਦਾ ਨਾ ਅੱਜ ਐ ਮੰਨ ਲਓ ਵੀ ਹੈਰਾਨ ਕਰਨ ਵਾਲੀ ਕਰਨਾ। ਇਹ ਮੰਨ ਲਓ ਵੀ ਪੂਰੇ ਪੰਜਾਬ ਚੋਂ ਬਾਈ ਕਹਿੰਦਾ ਚੈਲੰਜ ਵਾਲਾ ਕੰਮ ਹੀ ਹੋਊਗਾ ਅੱਜ ਦਾ। ਹੋਰ ਕਾਲੇ ਕਿਵੇਂ ਆ?
ਠੀਕ ਠਾਕ ਗੁਰੀ, ਵਧੀਆ ਬਈ।
ਚੜ੍ਹਦੀ ਕਲਾ। ਕਿਵੇਂ ਰਿਹਾ ਕੰਮ ਫਿਰ ਪਿਛਲੀ?
ਵਧੀਆ ਵੀਰੇ, ਵਧੀਆ ਵਿਕਿਆ ਮਾਲ।
ਕਿੰਨੇ ਕੁ ਫੋਨ ਆ ਗਏ ਜੀ?
ਫੋਨ ਬਹੁਤ ਆ।
ਆ ਗਿਆ ਜੀ 150?
150 ਨਾ ਤਾਂ ਕੀ ਬਾਈ, 400 ਫੋਨ ਮੈਂ ਬੂਰੀ ਦਾ ਕੱਲੀ ਦਾ ਸੁਣਾ।
ਕੱਲੀ ਬੂਰੀ ਦਾ?
ਹਾਂ।
ਬੂਰੀ ਬੂਰੀ ਹੋ ਗਈ ਹੈ ਨਾ।
ਹਾਂ, ਇੰਨਾ ਫੋਨ ਨਹੀਂ ਕਦੇ ਵੀ ਆਉਣੇ ਹੈਗੇ।
ਨੰਬਰ ਬੋਲ ਦਿਓ ਜੀ।
95920।
ਹਾਂਜੀ।
99493।
95920 ਤੇ 99493। ਤੇ ਪਸ਼ੂ ਧਨ ਹੁਣ ਰੂਟੀਨ 'ਚ ਹੀ ਹੋਇਆ ਕਰੂ?
ਹਾਂ, ਰੂਟੀਨ 'ਚ ਵੀਰੇ।
ਤੋਕੜ ਗੱਬਣ ਵੀ ਤਾਜ਼ੀ?
ਤੋਕੜ ਗੱਬਣ ਵੀ, ਤੋਕੜ ਗੱਬਣ ਥੋੜੀ ਜਿਹੀ ਗੁਰੀ ਘੱਟ ਮਿਲਦੀ ਆ, ਲੈਂਦੇ ਚੰਗੀ ਆ, ਹਰੇਕ ਬੰਦਾ ਚੰਗੀ ਉਹ ਪਾਲਦਾ, ਜਿਵੇਂ ਐਡੀ ਝੋਟੀ ਆ ਇਹ।
ਠੀਕ ਹੈ ਗੱਲ।
ਵੀ ਵੱਡੀ ਝੋਟੀ ਮਿਲਦੀ ਘੱਟ ਹੈ ਤੋਕੜ ਗੱਬਣ।
ਠੀਕ ਹੈ ਗੱਲ। ਸ਼ੁਰੂਆਤ ਕਿਹੜੇ ਪੱਖ ਤੋਂ ਕਰਾਂਗੇ?
ਸ਼ੁਰੂਆਤ ਕਰਾਂਗੇ ਆ ਝੋਟੀ ਤੋਂ ਆਪਾਂ।
ਉਹ ਮਾਰ ਗਿਆ ਰੀ ਆਰਡਰ ਤੇ ਮਾਰ ਗਿਆ ਕੈਮਰਾ, ਉਹ ਇੱਥੋਂ ਕਰ ਸ਼ੁਰੂਆਤ ਅੱਜ।
ਤੇ ਸਭ
ਇਹਦੀ ਮਾਰ ਕੁਆਲਿਟੀ ਤੇ ਕੈਮਰਾ ਤੇ ਆਪ ਹੀ ਖੜੀ ਆ ਸੈੱਟ ਹੋਈ ਹਨਾ।
ਵੀਰੇ ਜਾਨਵਰ ਬੜਾ ਚੰਗਾ।
ਤੋਰ ਖੋਲ ਕੇ, ਸੂਆ ਕਿਹੜਾ ਇਹਦਾ?
ਸੂਆ ਦੂਜਾ, ਦੂਜਾ ਵੀਰੇ।
ਸੂਆ ਦੂਜਾ।
ਹਾਂ।
ਬੱਚਾ ਕੀ ਆ ਗਿਆ ਨਾਲ?
ਬੱਚਾ ਕੱਟਾ ਵੀਰੇ।
ਆ ਨਾਲ ਆ ਗਿਆ ਮੇਲ ਕਾਫ ਤੇ ਸੂਆ ਆ ਗਈ ਸੱਜਣੋ ਦੂਜਾ। ਤੇ ਇਹ ਮੰਨ ਲਓ ਵੀ ਬਿਊਟੀ ਵਾਲੀ ਕੱਟੀ ਆ ਗਈ ਨਾਲ ਨਾਲ ਦੁੱਧ ਵਾਲੇ ਆ ਦੁੱਧ ਵਾਲੇ ਪੱਖ ਤੋਂ ਨਾਲ ਨਾਲ ਆ ਗਈ ਬਿਊਟੀ ਵਾਲੀ।
ਸਾਰੇ ਪਾਸੋਂ ਚੰਗੀ ਹੈ ਵੀਰੇ।
ਆ ਸਿੰਗਾਂ 'ਚ ਵੀ ਸਜਾਵਟ ਜੀ ਵਧੀਆ ਕਰ ਰੱਖੀ ਅੱਜ ਨਾ।
ਹੂੰ ਹੂੰ ਸਿੰਗੇ ਵਾਲਾ ਸੋਹਣਾ ਯਾਰ, ਮੂੰਹ ਦੇਖਿਆ ਇਹਦਾ ਗੁਰੀ, ਫੇਸ ਮੂਹਰੋਂ।
ਠੀਕ ਹੈ ਗੱਲ। ਸੂਆ ਆ ਗਈ ਦੂਜਾ, ਕਿੰਨੇ ਦਿਨ ਦੀ ਸੂਈ ਆ ਕਾਲੇ?
ਹੋ ਗਏ ਹੋਣੇ 13-14 ਦਿਨ ਵਾਂਗੂ ਸੂਈ ਨੂੰ ਵੀਰੇ।
ਘੁਮਾ ਦੇ, ਘੁਮਾ ਦੇ ਕੇਰਾਂ ਹੋਰ ਘੁਮਾ ਦੇ।
ਘੁਮਾਉਂਦੇ ਆ, ਘੁਮਾਉਂਦੇ ਆ।
ਹਾਂ, ਘੁਮਾ ਦੇ, ਬੱਚੇ ਦਾ ਥੋੜਾ ਜਿਹਾ ਜ਼ਿਆਦਾ ਕਰਦੀ ਆ ਨਾ।
ਥੋੜਾ ਬੱਚੇ ਦਾ ਵੱਧ ਕਰਦੀ ਹੈ।
ਸੂਆ ਦੂਜਾ, 13-14 ਦਿਨ ਦੀ ਸੂਈ ਤੇ ਕਿੰਨਾ ਦੁੱਧ ਹਾਜ਼ਰ ਅੱਜ?
ਦੁੱਧ ਵੀਰੇ ਦੇਖ, ਕਹਿਣ ਦਾ ਜਿਵੇਂ ਥੱਲੋਂ ਆਰਡਰ ਉਡਰ ਦੇਖ ਕੇ 15-16 ਕਹਿ ਦਈਏ, ਕੀ ਗੱਲ, 13 ਲੀਟਰ ਐਨ ਠੰਡਾ ਮਿਲੂਗਾ।
ਠੀਕ ਹੈ। 13 ਲੀਟਰ ਤਿਆਰ, ਦੋ ਟਾਈਮ ਚਾਰ ਟਾਈਮ ਚਵਾ ਦਾਂਗੇ, ਘਟਦਾ ਤਾਂ ਨਹੀਂ?
ਜਿਵੇਂ ਮਰਜ਼ੀ ਬੰਦਾ ਦੋ ਟਾਈਮ ਤਿੰਨ ਟਾਈਮ ਚੋ ਕੇ ਲੈ, ਤਿਆਰ ਮਿਲੂਗਾ ਇਹਨੂੰ। ਐਨ ਚੋ ਕੇ ਲੈ ਜੇ ਬਾਈ। ਬਰੇ ਵਧੀ ਆਪਾਂ ਉਹ ਕੰਮ ਨਹੀਂ ਹੈਗਾ।
ਠੀਕ ਹੈ, ਕਿਤੇ ਮੈਂ 10 11 ਰਹਿ ਜੇ।
ਹਾਂ, 10-11 ਵਾਲਾ ਜਾਨਵਰ ਹੈ ਗੁਰੂ, ਇਹ ਦੇਖ।
ਠੀਕ ਹੈ ਗੱਲ।
ਅਗਲੇ ਦੇ ਘਰ ਦਾ 15 ਦਊਗੇ।
ਠੀਕ ਹੈ ਗੱਲ, ਜਦੋਂ ਟਿਕਾਣੇ ਲੱਗ ਗਈ। ਇੱਥੇ ਰੋਕ ਲਈ ਘੁਮਾ ਕੇ ਮਾੜੀ ਜੀ ਫੇਸ ਕਰ ਲਈ ਉਰਲੇ ਬੰਨੇ।
ਟਿਕਾਣੇ ਲੱਗ ਗਈ।
ਇਹ ਇੱਥੋਂ ਲਿਆ ਲਿਆ ਥੋੜਾ ਬੱਚੇ ਦਾ ਜ਼ਰੂਰ ਕਰਦੀ ਹੈ ਨਾ।
ਬੱਚੇ ਦਾ ਬਾਹਲਾ ਕਰਦੀ ਹੈ।
ਹਾਂ, ਲਿਆ ਲਿਆ ਘੁਮਾ ਲੈ, ਐ ਨੂੰ ਰੋਕ ਲੈ ਇੱਥੇ। ਇੱਕ ਗੱਲ ਹੋਰ ਦੱਸ ਦੇਣਾ, ਓਵਰ ਫੈਟ ਨਹੀਂ ਹੈਗੀ ਹੈ ਨਾ।
ਜਿਵੇਂ ਵੀ ਨਹੀਂ ਵੀਰੇ,
ਇਹ ਇੱਥੇ ਹੀ ਰੋਕ ਲੈ। ਤੇ ਪਸ਼ੂ ਧਨ ਕਿਹੜੇ ਏਰੀਏ ਦਾ?
ਆਪਾਂ ਉਧਰੋਂ ਲੈਂਦੇ ਆ ਵੀਰੇ ਸਾਰਾ ਮਾਲ ਦਿਨ।
ਹਰਿਆਣੇ ਚੋਂ।
ਹਾਂ,
ਤੇ ਗਹਿਰੀ ਸੁਭਾਅ ਦੀ ਬਹੁਤ ਠੰਡੀ ਆ। ਇੱਥੋਂ ਮਾਰਦੀ ਕੈਮਰਾ, ਫੇਸ ਤੇ ਕੈਮਰਾ ਮਾਰਦੀ, ਬਿਲਕੁਲ ਛੋਟਾ ਜਿਹਾ ਫੇਸ ਆ, ਗਿੱਠ ਦਾ ਹੀ ਆ ਬੰਦੇ ਦਾ, ਜਰਸੀ ਗਾਵਾਂ ਦਾ ਹੁੰਦਾ ਜਿਵੇਂ ਆ, ਫੇਸ ਛੋਟਾ ਆ ਗਿਆ ਤੇ ਸਿੰਗ ਆ ਗਿਆ ਬੰਦ ਤੇ ਸੁਭਾਅ ਦੀ ਆ ਗਈ ਠੰਡੀ ਸੀਲ ਬਿਲਕੁਲ ਹਨਾ।
ਜਮੀ ਵੀਰੇ, ਹਾਂ, ਬਾਹਲਾ ਮੂੰਹ ਛੋਟਾ ਹੈ। ਹਾਂ, ਜਿਵੇਂ ਹਾਂ, ਜਮੀ ਠੰਡੀ ਹੈ ਵੀਰੇ, ਇਹੀ ਫਾਇਦਾ ਹੈ।
ਹਰਿਆਣੇ ਦੇ ਪਸ਼ੂ ਤੋਂ ਹੁੰਦਾ ਇਹੀ ਫਾਇਦਾ, ਤੇ ਠੰਡਾ ਸੀਲ ਹੁੰਦਾ ਤੇ ਜਿਹੜਾ ਦੁੱਧ ਆ, ਦੁੱਧ ਵੀ ਲੰਬਾ ਟਾਈਮ ਦੇ ਦਿੰਦਾ ਬਾਈ ਹਨਾ।
ਹਾਂ ਹਾਂ ਵੀਰੇ, 15 ਕਿਲੋ ਪਾਉਣਾ ਚਾਹੀਦਾ ਯਾਰ ਗੁਰੀ, ਜਿਹੜੇ ਹਿਸਾਬ ਨਾਲ ਕੁਆਲਿਟੀ ਹੈ।
ਕਿੰਨਾ ਕੁ ਪਾ ਦੂ ਮੇਲੇ ਮੂਲੇ ਚੱਲ ਕੇ ਜਿਹੜੇ ਹਿਸਾਬ ਨਾਲ ਕੁਆਲਿਟੀ? 13 ਅੱਜ ਹਾਜ਼ਰ ਹੈ।
13 ਹਾਜ਼ਰ ਹੈ ਆਪਣੇ ਕੋਲੇ ਅੱਜ।
ਕਿੰਨੇ ਪੈਸੇ ਲੈ?
ਜਿਹੜੀ ਚੀਜ਼ ਹੋਊਗੀ ਆਪਾਂ ਉਹੀ ਦੱਸਾਂਗੇ ਵੀਰੇ।
ਠੀਕ ਹੈ, ਕਿੰਨੇ ਪੈਸੇ ਲੈ ਲਾਂਗੇ ਇਹਦੇ?
ਪੈਸੇ ਤਾਂ ਗੁਰੀ ਯਾਰ, ਪਹਿਲਾਂ ਮੈਂ 2 ਮਿੰਟ, ਪਤਾ ਗੱਲ ਕੀ ਹੈ, ਜਿਵੇਂ ਮੰਨ ਲੈ ਗੱਲ ਹੁਣ ਨੇ ਐ ਨਹੀਂ ਪਤਾ ਲੋਕ ਕੀ ਕੁਛ ਸਾਹਮਣੇ ਬੈਠੇ ਨੇ ਨਾ, ਚੀਜ਼ਾਂ ਚੰਗੀਆਂ ਚੰਗੀਆਂ ਪਈਆਂ ਲੋਕਾਂ ਕੋਲੇ, ਪਰ ਆਪਾਂ ਚੈਲੰਜ ਕਰਦੇ ਆ ਇਹ ਭਾਅ ਤੇ ਇਹ ਸਾਰੇ ਪੰਜਾਬ 'ਚ ਨਹੀਂ ਮਿਲੂਗਾ ਕਿਤੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਗੱਲ।
ਜਿਹੜਾ ਭਾਅ ਆਪਾਂ ਜਿਹੜਾ ਅੱਜ ਭਾਅ ਕਰਾਂਗੇ, ਚੈਲੰਜ ਕਰਦੇ ਆਪਾਂ ਜਾਨਵਰ ਦੇਖ ਕੇ।
ਸਾਰੇ ਪੰਜਾਬ 'ਚ ਭਾਅ ਨਹੀਂ ਮਿਲੂ ਜਿਹੜਾ ਭਾਅ ਅੱਜ ਕਰ ਦਾਂਗੇ। ਠੀਕ ਹੈ ਗੱਲ, ਠੀਕ ਹੈ ਗੱਲ, ਕੁਆਲਿਟੀ ਦੇ ਹਿਸਾਬ ਨਾਲ
ਇਹ ਹਾਂ ਚੀਜ਼ਾਂ ਦੇਖੋ ਵਧੀਆ ਤੋਂ ਵਧੀਆ ਪਈਆਂ ਨੇ ਯਾਨੀ ਆਪਾਂ, ਪਰ ਜਿਹੜੇ ਭਾਅ ਆਪਾਂ ਯਾਰ ਦੋਆਂ ਦਾ ਜੋੜੇ ਦਾ ਆਪਾਂ 2.25 ਲੱਖ 'ਚ ਆਲ ਪੰਜਾਬ ਦੇ ਵਿੱਚ ਪਹੁੰਚ ਕਰ ਦਾਂਗੇ।
ਕਿੰਨੇ ਦਵਾਂਗੇ ਇਹਦੇ? ਆਲ ਪੰਜਾਬ ਖਾਸੀ ਦੂਰ ਹੋ ਜਾਂਦਾ ਕੰਮ ਹੈ।
ਪੂਰੇ ਪੰਜਾਬ 'ਚ ਕਿਤੇ ਵੀ ਕੋਈ ਬੈਠਾ ਹੈ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ। ਹਾਂ ਆਪਾਂ ਕਮਾਈ ਨਹੀਂ ਅੱਜ ਕਰਨੀ ਹੈਗੀ।
2 ਲੱਖ ਤੇ 2,25,000 ਚ ਆ ਦੂਜਾ ਸੂਆ ਝੋਟੀ ਤੇ ਆ ਝੋਟੀ, ਮਾਂ ਕਿਤੇ ਕੱਲੀ ਦੀ ਮੰਗ ਲੇਗਾ।
ਜੋੜੇ ਦਾ, ਦੋਨੇ ਦਾ ਨਾ, ਕੱਲੀ ਦਾ ਨਹੀਂ, ਦੋ ਜੋੜੇ ਦਾ।
ਠੀਕ ਹੈ। ਤੇ ਸੁਭਾਅ ਦੀ ਨਿੱਘੀ ਆ, ਚਗਾਲਾ ਕਰੀ ਜਾਂਦੀ ਆਈ ਹਨਾ।
ਹਾਂ ਹਾਂ
ਆ ਧੋ ਰਿਹਾ ਇਹਨੂੰ, ਦੰਦ ਤਾਂ ਨਹੀਂ ਕਰੇ ਚੱਕ ਇਹਦੇ
ਦੰਦ ਦੇਖ ਲੈ, ਦੇਖ ਚੌਗੀ ਹੈ ਹਜੇ, ਚੌਗੀ ਹੈ।
ਹੈ? ਚਾਰ ਦੰਦ ਹੈ।
ਆ ਦੇਖ ਦੰਦ ਵੀ ਦਿਖਾ ਦੇ ਕੈਮਰਾ ਮਾਰ ਕੇ, ਬਸ ਆਪੇ ਦਿਖਾਊਗੇ ਤੇ ਗਾਲਾਂ ਕਰਨ ਲੱਗ ਰਹੀ ਗੁਰੀ।
ਅੱਛਾ,
ਹਾਂ ਚੌਗੀ ਹੈ, ਮਹਾ ਆਪਣੀ ਗਰੰਟੀ ਹੈ। ਦੇਖ ਚਾਰ ਦੰਦ ਹੈ ਹਜੇ।
ਚਾਰ ਦੰਦ ਹੈ, ਸੂਆ ਦੂਜਾ ਆ, ਦੰਦਾਂ 'ਚ ਚਾਰ ਦੰਦ ਆ ਬਾਈ ਕਹਿੰਦਾ, ਸੂਆ ਆ ਗਈ ਦੂਜਾ ਤੇ ਸੁਭਾਅ ਦੀ ਆ ਗਈ ਠੰਡੀ ਜਮਾ ਐਨ ਠੰਡੀ ਸੀਲ, ਥੋੜਾ ਜਿਹਾ ਜੱਕਦੀ ਜੀ ਆਊ ਹਨਾ।
ਹਾਂ ਸੂਆ ਦੂਜਾ ਹੈ। ਖੜ ਜਾ, ਬੱਚੇ ਦਾ ਬਾਹਲਾ ਕਰਦੀ ਆ ਯਾਰ।
ਠੀਕ ਆ ਗੱਲ। 13 ਲੀਟਰ ਦੁੱਧ ਇਹਦੇ ਕੋਲ ਤਿਆਰੀ ਆ, 13 ਬਾਈ ਕਹਿੰਦਾ ਹਾਜ਼ਰ ਹੈ।
ਤਿਆਰ ਵੀਰੇ ਇਹਨੂੰ।
ਤੇ ਬਾਕੀ ਲੇਵੇ ਦਾ ਡਿਜ਼ਾਈਨ ਬਹੁਤ ਸੋਹਣਾ ਰੱਖਦੇ ਆ। ਜਿਹੜੀ ਚਬਾਈ ਆ, ਚਬਾਈ ਸੱਜਣੋਂ ਲੇਟ ਆ ਥੋੜੀ ਜੀ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਤੇ ਦੁੱਧ ਜਿੰਨਾ ਬਾਈ ਕਹਿੰਦਾ ਦੱਸਾਂਗੇ ਉਹਨੂੰ ਦੋ ਡੰਗ ਚਾਰ ਡੰਗ ਉਹ ਆਪਾਂ ਚਬਾ ਦਾਂਗੇ।
ਕੱਲੀ ਦਾ ਭਾਅ ਵੀ ਕਰਦੇ ਨੇ ਕਈ ਵਾਰੀ, ਪਤਾ ਕਿ ਕੱਲੀ ਵਾਲਾ ਹੋਵੇ ਹਨਾ।
ਰੋਕ ਦੇ ਆ, ਬੰਦੇ ਬੰਦੇ। ਕੱਲੀ ਦੇ ਕਿੰਨੇ ਲੈ ਲਾਂਗੇ ਇਹਦੇ?
ਕੱਲੀ ਦਾ 1.15 ਵੀਰੇ।
1,15,000 ਕੱਲੀ ਦਾ। ਇੱਥੋਂ ਮਾਰ ਦਿੰਗਾ ਜੀ ਲੇਵੇ ਤੇ ਕੈਮਰਾ।
ਹਾਂ
ਕੱਲੀ ਦਾ ਬਾਈ ਕਹਿੰਦਾ ਲੈ ਲਾਂਗੇ 1 ਲੱਖ ਤੇ ਸਿਰਫ 15,000, ਦੰਦਾਂ 'ਚ ਚਾਰ ਦੰਦ, ਸੂਆ ਦੂਜਾ, ਇੱਥੇ 6-6 ਪਹਿਲਾਂ ਸੂਈਆਂ, 13 ਅੱਜ ਹਾਜ਼ਰ।
ਹਾਂ ਹਾਂਜੀ ਵੀਰੇ।
ਤੇ ਹੁਣ ਮਾਰ ਇਹਦੇ ਲੇਵੇ ਤੇ ਕੈਮਰਾ ਇੱਥੋਂ, ਪਹਿਲਾਂ ਆਰਡਰ ਕੁਆਲਿਟੀ ਦੀ ਮਾਰ ਦਿੰਦਾ ਜੀ ਕੈਮਰਾ। ਅੱਛਾ, ਲੇਵਾ ਇਹ ਵੀ ਬੜਾ ਠੋਸ ਰੱਖਦੀ ਨਾ।
ਵੀਰੇ ਬੋਲਾ ਬਾਲਾ ਵਧੀਆ ਲੈ ਵੀ ਦੀ ਥੱਲੇ ਇਹਦੇ ਨਾਲ ਵੀ ਕੱਟਾ ਵੀਰੇ,
ਇਹਦੇ ਨਾਲ ਬੱਚਾ ਕੀ ਆ ਗਿਆ ਆ ਨਾਲ ਇਹਦੇ ਵੀ ਬਾਈ ਕਹਿੰਦਾ ਕੱਟਾ। ਇਹਦਾ ਸੂਆ ਕਿਹੜਾ ਬਾਈ?
ਇਹਦਾ ਵੀ ਦੂਜਾ ਵੀਰੇ ਕੋਈ।
ਦੂਜਾ ਸੂਆ।
ਹਾਂ
ਇਹ ਕਹਿ ਦਿੰਦੀ ਸੂਈ ਆ
ਇਹਨੂੰ ਹੋ ਗਏ ਵੀਰੇ 10-11 ਦਿਨ ਮੰਗ ਸੂਈ ਨੂੰ।
10-11 ਦਿਨ।
ਹਾਂ
ਇਹਦੇ ਕੋਲ ਕਿੰਨਾ ਹਾਜ਼ਰ ਆ ਹੁਣ?
ਇਹਦੇ ਥੱਲੇ 12 12.5 ਕਿਲੋ ਦੇ ਥੱਲੇ, ਉਹਦੇ ਥੱਲੇ ਵੱਧ ਹੈ ਲੀਟਰ ਇਹਦੇ ਨਾਲੋਂ।
ਠੀਕ ਹੈ, ਇਹਦੇ ਕੋਲੇ 12 13 12।
ਹਾਂ ਆਪਾਂ ਮਿਣਦੇ ਹਾਂ ਰੋਜ਼, ਪਤਾ ਕੀ ਹੈ ਗੁਰੀ, ਕਈ ਵਾਰੀ ਜ਼ਿਆਦਾ ਮਾਲ ਆਈ ਜਾਂਦਾ ਨਾ ਚੜ ਕੇ, ਫਿਰ ਔਖਾ ਹੋ ਜਾਂਦਾ ਕੰਮ।
ਠੀਕ ਹੈ, ਇਹਦੇ ਕੋਲੇ ਬਾਈ ਕਹਿੰਦਾ ਹੈਗਾ 12 ਕਿਲੋ ਤਿਆਰ। ਕਿੰਨੇ ਦਿਨ ਦਾ ਸੂਆ ਕਾਲੇ?
10 ਦਿਨ ਹੋ ਗਏ ਵੀਰੇ, ਮੈਲੇ ਕਿੱਥੇ 10 ਦਿਨ ਚ ਹਲੇ ਲੱਗੀ ਹੈ।
ਮੈਲੇ ਤਾਂ ਨਹੀਂ ਲੱਗੀ? ਕਿੰਨਾ ਪਾਊ ਮੈਲੇ ਲੱਗ ਕੇ?
ਬਾਈ ਯਾਰ ਮੈਂ ਬਾਹਲਾ ਨਹੀਂ ਕਹਿੰਦਾ, ਦੋਏ ਝੋਟੀਆਂ ਦੀ ਓਟ ਭੇਜ ਦਾਂਗੇ ਆਪਾਂ 28 ਕਿਲੋ ਦੀ, 14-14 ਦੀ।
14-14 ਦੀ, ਕੋਈ ਕਿਲੋ ਘੱਟ ਦੇ ਦੇ, ਕੋਈ ਵੱਧ ਦੇ ਦੇ।
ਹਾਂ
ਆ ਜੋੜੇ ਦੀ ਬਾਈ ਕਹਿੰਦਾ 28 ਕਿਲੋ ਦੀ ਗਾਰੰਟੀ ਦੇ ਦਾਂਗੇ। ਤੇ ਬਾਕੀ ਯਾਰ ਆਰਡਰ ਆ ਜਿਹੜਾ, ਆਰਡਰ ਇਹ ਗਾਵਾਂ ਨਾਲ ਦਾ ਹੀ ਰੱਖਦੀ ਆ। ਚਵਾਈ ਦੀ ਕਿਵੇਂ ਕਾਲੇ?
ਜਮੀ ਓਕੇ ਵੀਰੇ, ਮੋਟਾ ਚੋਣ ਪੋਲਾ ਜਮੀ, ਦੋਏ ਚੋਣ ਵਧੀਆ ਮਿਲਣਗੇ ਤੈਨੂੰ ਨਾ, ਜਮੀ ਠੰਡੀਆਂ ਨੇ।
ਉਹ ਇੱਕ ਨੰਬਰ ਵਾਲੀ ਗਰਮ ਗੁਰਮ ਤਾਂ ਨਹੀਂ ਚੋਣ ਚਬਾਉਣ ਚ?
ਆਪਾਂ ਜੇ ਤੂੰ ਵੀਡੀਓ ਮਾ ਲੰਬੀ ਹੈ ਨਾ, ਆਪਾਂ ਬੱਚੇ ਵੀ ਲਾ ਕੇ ਦਿਖਾਉਂਦੇ ਬੱਚੇ ਕੋਈ।
ਅਰੋ ਆ ਇੱਥੇ ਬੰਦੇ ਬੰਦੇ। ਠੀਕ ਹੈ, ਠੀਕ ਹੈ, ਠੀਕ ਹੈ। ਤੇ ਇਹਦੇ ਕਿੰਨੇ ਪੈਸੇ ਲੈ ਲਾਂਗੇ ਕੱਲੀ ਦੇ?
ਇਹਦਾ 1.10 ਲੈ ਲਾਂਗੇ।
1.10, ਉਹਦਾ 1.15।
ਹਾਂ 1.15।
ਠੀਕ ਹੈ ਗੱਲ ਆ, ਬੰਦੇ ਕਮਾ ਕੇ।
ਹਾਂ
ਇਹਦਾ ਬਾਈ ਕਹਿੰਦਾ ਲੈਣਾ 1.10, ਇੱਕ ਨੰਬਰ ਵਾਲੀ ਦਾ 1,15,000।
ਇਹ ਕੱਲੀ ਕੱਲੀ ਦੇ ਰੇਟ ਨੇ ਗੁਰੀ, ਜੇ ਕੱਲੀ ਕੱਲੀ ਜਾਊਗੀ ਉਹਦੀ ਪਹੁੰਚ ਨਹੀਂ ਹੈਗੀ, ਜੋੜੇ ਦੀ ਆਪਾਂ ਪਹੁੰਚ ਕਰਾਂਗੇ।
ਠੀਕ ਹੈ, ਠੀਕ ਹੈ ਗੱਲ, ਜੋੜੇ ਦੀ ਪਹੁੰਚ ਮਾਰ ਦਾਂਗੇ।
ਹਾਂ ਰੇਟ ਇਹੀ ਹੋਊਗਾ ਜੋੜੇ ਦੀ, ਚੱਲ ਜਿਵੇਂ ਮਰਜ਼ੀ ਸਮਝ ਲੈ, ਚਾਹੇ ਉਹ ਵੱਧ ਪਾ ਦੇ ਅਗਲਾ, ਚਾਹੇ ਇਹ ਵੱਧ ਪਾ ਦੇ, ਚਾਹੇ ਹਾਂ ਜੋੜੇ ਦੀ ਪਹੁੰਚ।
ਠੀਕ ਹੈ ਗੱਲ, ਚਾਹੇ ਆ ਵੱਧ ਪਾ ਲੇ ਚਾਹੇ ਉਹ ਘੱਟ ਪਾ ਲੇ। ਆ ਉਹ ਤਾਂ ਨਿੱਘੀ ਬਹੁਤਾ ਸੁਭਾਅ ਦੀ ਹੈ ਨਾ, ਗਾਲਾ ਕਰੀ ਜਾਂਦੀ ਆ ਜੀ।
ਬਾਲੀ ਵੀਰੇ ਯਾਰ ਇੱਕ
ਤੇ ਬਾਕੀ ਬਾਈ ਕਹਿੰਦਾ ਇਹਦਾ ਲੈਣਾ ਕਾਲੇ 1.10, ਉਹਦਾ ਲੈਣਾ 1.15।
ਹਾਂ, 1.15।
ਇਹ ਦੰਦਾਂ 'ਚ ਕਿਵੇਂ ਹੋਊਗੀ?
ਦੰਦਾਂ ਛਿੱਗੀ ਆ ਇਹ।
6 ਦੰਦ, ਉਹ 4 ਦੰਦ।
ਇਹ 6 ਆ, ਉਹ ਚੌਗੀ ਹੈ, ਉਹ ਚੌਗੀ ਹੈ।
ਦੰਦਾਂ 'ਚ ਹੀ ਨੇ ਪੀਸ ਕਹਿਣ ਦਾ ਭਾਵ ਹੈ।
ਹਾਂ, ਮਾੜਾ ਜਿਹਾ ਜੋੜਾ ਬਣਾ ਕੇ ਨਾ ਤੋਰਦਾ।
ਤੋਰਦੇ ਆ, ਤੋਰਦੇ ਤੋਰਦੇ। ਬਾਈ ਕਹਿੰਦਾ ਜੋੜਾ ਤੋਰਦੀ ਹੈ ਬਣਾ ਕੇ, ਤਸੱਲੀ ਜੀ ਅੱਜ ਦੇਖਣ ਵਾਲਿਆਂ ਦੀ ਕਰਾ ਦੇਣੀ ਆ। ਕਾਲਾ ਕਹਿੰਦਾ ਹਰੇਕ ਪੱਖ ਤੋਂ ਤੋਰ ਕਰਕੇ ਇਕੱਠੀਆਂ। ਇਹਨੂੰ ਨੇੜਿਓਂ ਫੜ ਲਾ ਮਾੜੀਆਂ ਜੀ।
ਮਾੜਾ ਜਿਹਾ ਗੁਰੀ ਹੋ ਪਿੱਛੇ ਫਿਰ।
ਠੀਕ ਹੈ, ਠੀਕ ਹੈ, ਮਾੜੀਆਂ ਨੇੜਿਓਂ ਫੜ ਲਾ, ਥੋੜੀ ਜਿਹਾ ਘੱਟ ਤੁਰਦੀ ਆ ਨਾ।
ਅੱਜ ਆਪਣਾ ਬੰਦਾ ਹੈ ਨਹੀਂ।
ਹਾਂ, ਠੀਕ ਹੈ ਗੱਲ।
ਇਹ ਥੋੜਾ ਜਿਹਾ ਬੱਚੇ ਦਾ ਬਾਹਲਾ ਕਰਦੀ ਹੈ।
ਹਾਂ, ਇਹ ਥੋੜਾ ਬਾਈ ਕਹਿੰਦਾ ਘੱਟ ਤੁਰਦੀ ਆ, ਬੱਚੇ ਦਾ ਕਰਦੀ ਆ ਥੋੜਾ ਜਿਹਾ। ਤੇ ਬਾਕੀ ਡਿਜ਼ਾਈਨ ਬਹੁਤ ਸੋਹਣਾ ਰੱਖਦੀ ਆ ਆਰਡਰ ਦਾ, ਆਰਡਰ ਕੁਆਲਿਟੀ ਬਹੁਤ ਸ਼ਾਨਦਾਰ ਰੱਖਦੀ ਆ। ਇੱਥੋਂ ਘੁਮਾ ਲਈ ਬੋਚ ਕੇ, ਬੋਚ ਕੇ, ਬੋਚ ਕੇ। ਇਹ ਇੱਥੋਂ ਦਿਖਾ ਦੂੰਗਾ ਯਾਰ, ਜੋੜੇ ਹੀ ਤੁਰਦਾ ਓਏ।
ਖੜ ਜਾ ਤੇ ਇਹ ਬੱਚੇ ਦਾ ਬਾਹਲਾ ਕਰਦੀ ਹੈ ਇੱਕ ਤਾਂ।
ਇੱਥੇ ਜੇ ਰੋਕ ਲਾ ਬਸ।
ਬਾਹਰ ਕੱਢ ਲੈਂਦੇ ਆ।
ਨਾ, ਇੱਥੇ ਰੋਕ ਲਾ, ਕੋਈ ਚੱਕਰ ਨਹੀਂ। ਤੇ ਇੱਥੇ ਬਰਾਬਰ ਖੜੀਆਂ ਜਮਾਂ। ਇੱਥੇ ਦਿਖਾ ਦੀ, ਇੱਕੋ ਜਿਹੀ ਨੇ ਦੋਨੇ, ਕੋਈ ਵੱਡੀ ਛੋਟੀ ਨਹੀਂ ਹੈਗੀ ਜ਼ਿਆਦੇ, 19-20 ਦਾ ਵੱਟਾ ਹੋਊਗਾ ਦੋਵਾਂ 'ਚ ਜੇ ਹੋਇਆ ਤਾਂ।
ਵੀਰੇ ਐ ਨੇ ਝੋਟੀਆਂ ਦੋਏ।
ਤੇ ਬਾਕੀ ਲੇਵੇ ਦਾ ਡਿਜ਼ਾਈਨ ਬਹੁਤ ਸੋਹਣਾ ਰੱਖਦੇ ਨੇ ਤੇ ਚੋਣ ਚਵਾਉਣ ਵਾਲੇ ਮਾਮਲੇ 'ਚ ਤਾਂ ਬਾਈ ਕਹਿੰਦਾ 100 ਦੀਆਂ 100 ਹੀ ਆ ਗਈਆਂ। ਤੇ ਉਹ ਝੋਟੀ ਦਾ ਖੁੱਲੀ ਖੜੀ ਆ।
ਇੱਕ ਹੋਰ ਦੇਖ ਬਾਈ, ਆਪਾਂ ਕਹਦਾ ਵੀ ਮੰਨ ਕੇ ਚੈਲੰਜ ਹੁਣ ਇਹ ਨਾਲ ਆਲ ਪੰਜਾਬ 'ਚ ਐ ਨਹੀਂ ਪਤਾ 15,000 ਕਿਰਾਇਆ ਲੱਗ ਜੇ, ਮਗਰ ਕੀ ਰਹਿ ਗਿਆ?
ਹਾਂਜੀ, ਠੀਕ ਹੈ, ਠੀਕ ਹੈ,
ਮਗਰ ਕੀ ਰਹਿ ਗਿਆ? 2.10 ਰਹਿ ਗਿਆ, ਕੌਣ ਦੇ ਦੂਗਾ?
ਠੀਕ ਹੈ ਗੱਲ।
ਹੈ ਹਾਂ, ਜੇ ਆਪਾਂ ਉਹ ਦੇਖੀਏ ਚੱਲ ਨਾਰਮਲ ਗੱਲ ਹੈ ਬਸ ਫਿਰ।
1 5 5 ਦੀਆਂ। ਠੀਕ ਹੈ ਗੱਲ। ਆਹ ਬੰਦ ਬਾਈ। ਤੇ ਇਦੋਂ ਬਾਅਦ ਤੁਹਾਨੂੰ ਦਿਖਾਵਾਂਗੇ ਇੱਕ ਤੋਕੜ ਗੱਭਣ, ਉਹ ਵੀ ਟੌਪ ਕਲਾਸ ਹੀ ਦਿਖਾਵਾਂਗੇ। ਸੱਜਣੋ, ਆਹ ਤੋਕੜ ਗੱਭਣ ਆ ਬਾਈ ਕੋਲੇ।
ਹੈਂ, ਚਾਰ ਦੀ ਬਾਈ।
ਕਿੰਨੇ ਮਹੀਨਿਆਂ ਦੀ ਗੱਭਣ ਆਈ ਕਾਲੇ? ਚਾਰਾਂ ਦੀ ਚੈੱਕ ਪਾਸ, ਚੈੱਕ ਕਰਾ ਕੇ ਦੇ ਦਾਂਗੇ।
ਹਾਂ ਵੀਰੇ, ਐਨ ਚੈੱਕ ਕਰਾ ਕੇ ਦਵਾਂਗੇ ਵੀਰੇ।
ਕਿੰਨਾ ਦੁੱਧ ਆ ਹਾਜ਼ਰ ਹੁਣ?
ਵੀਰੇ 8 ਕਿਲੋ ਆ, 7 ਐਨ ਕਹਿ ਕੇ ਭੇਜਾਂਗੇ।
ਤੇ ਵੱਡੀ ਬੁੱਢੀ ਫੁੱਲ ਆ ਗਈ ਨਾ,
ਵੱਡੀ ਵੀਰੇ ਪੂਰਾ 18-19 ਕਿਲੋ ਦੁੱਧ ਕੱਢੇ ਝੋਟੀ ਨੇ।
ਗਰੰਟੀ ਵਾਲਾ।
ਗਈ ਵੀ ਇਧਰੋਂ ਦੀ ਆਪਣੇ ਬੰਦੇ ਕੋਲੋਂ।
ਠੀਕ ਹੈ ਗੱਲ।
ਹਾਂ, ਡੈਰੀ ਚੋਂ ਆਈ ਹੈ ਹੁਣ ਝੋਟੀ।
ਆ ਗਈ ਬਾਈ ਕਹਿੰਦਾ ਇਧਰੋਂ ਦੀ ਹਰਿਆਣੇ ਚੋਂ ਡੈਰੀ ਚ ਹੋ ਗਿਆ ਥੋੜੀ, ਤੁਹਾਨੂੰ ਪਤਾ ਵੀ ਉਹਦੇ ਕਰਕੇ ਜੱਕਦੀ ਆ ਡੈਰੀ 'ਚ। ਕਈ ਵਾਰੀ ਜੇ ਗੱਲ ਕਰ ਲਈਏ ਪਸ਼ੂ ਸੱਜਣੋਂ ਡੈਰੀਆਂ 'ਚ ਖੜੀ ਰਹਿੰਦੇ ਨੇ ਤਕਰੀਬਨ ਤਕਰੀਬਨ।
ਖੜ ਜਾ।
ਆ ਇੱਥੇ ਰੋਕ ਲਾ, ਕੋਈ ਗੱਲ ਨਹੀਂ, ਖੜੀ ਨੂੰ ਦਿਖਾ ਦੇ। ਤੇ ਥਣ ਦਾ ਸਾਈਜ਼ ਕਰਾ ਦੀ ਚੈੱਕ ਤੇ ਉੱਤੋਂ ਇਹਦੀ ਲੰਬਾਈ ਲੰਬੂਈ ਦਿਖਾ ਦੀ ਗਰੀ। ਚਵਾਈ ਦੀ ਕਿਵੇਂ ਗੱਲ?
ਚਵਾਈ ਮੋਟਾ ਚੋਣ ਵੀਰੇ, ਪੋਲਾ ਐਨ, ਕੋਈ ਛਰਲਾ ਛਿੱਟਾ ਸਾਰਾ ਓਕੇ ਹੈ
100 ਦੀ 100। ਇੱਥੋਂ ਗਰੀ ਪਛਾਂ ਤੋਂ ਮਾਰਦੀ ਕੈਮਰਾ। ਆਰਡਰ ਕੁਆਲਿਟੀ ਬੜੀ ਸ਼ਾਨਦਾਰ ਬਣਾਈ ਦੀ ਤਾਜੀ ਵਾਲੇ ਮਾਮਲੇ।
ਬਾਈ। ਬਾਲਾ ਪੋਲਾ ਐ ਲਾ ਲੈ ਵੀ ਜੇ ਤਾਜੀ ਦੀ ਵੀਡੀਓ ਦਿਖਾ ਦਾਂਗੇ ਜਿਹੜਾ ਆਪਣਾ ਸੌਦਾ ਹੋ ਗਿਆ।
ਠੀਕ ਹੈ ਗੱਲ।
ਹਾਂ,
ਤੇ ਇੱਥੋਂ ਦਿਖਾ ਦੀ ਗਰੀ ਲੰਬੀ ਲੰਬੀ ਕਿੰਨੀ ਆ ਗਈ ਤੇ ਸਿੰਗ ਸੁੰਗ ਆ ਗਿਆ ਬੰਦ ਜਮਾ। ਕਿੰਨਾ ਦੁੱਧ ਦੱਸਿਆ ਤਾਜੀ ਦਾ?
ਦੁੱਧ ਵੀਰੇ ਤਾਜੀ ਦਾ 18 ਕਿਲੋ ਦਿੱਤਾ ਇਹਨੇ।
18 ਕਿਲੋ।
ਹਾਂ, ਦੂਜਾ ਸੂਆ ਹਰਿਆਣੇ ਚੋਂ ਗਈ ਸੀ 2,15,000 ਦੀ।
ਇਹ ਹਰਿਆਣੇ ਚ ਗਈ ਆ। ਠੀਕ ਹੈ ਗੱਲ।
ਹਾਂ, ਚਾਰ ਦੀ ਚੈੱਕ ਹੈ ਵੀਰੇ ਹੁਣ ਇਹਨਾਂ।
ਹੁਣ 4 ਮਹੀਨਿਆਂ ਦੀ ਗੱਭਣ, ਦੁੱਧ ਕਿੰਨਾ ਦੱਸਿਆ ਹੁਣ?
ਦੁੱਧ 8 ਕਿਲੋ ਕਿਹਾ, ਪਰ 7 ਦੀ ਆਪਾਂ ਗਰੰਟੀ ਦੇ ਦਾਂਗੇ, ਪਹਾੜੇ ਤੇ ਮਿਲਦੀ ਹੈ।
ਪਾੜੇ ਤੇ ਦੋਨੇ ਟਾਈਮ, ਬੱਚਾ ਹੈ ਨਹੀਂ।
ਹਾਂ, ਬੱਚਾ ਨਹੀਂ ਹੈਗਾ ਵੀਰੇ।
ਕਿੰਨੇ ਪੈਸੇ ਲੈ ਲਾਂਗੇ ਅੱਜ ਇਹਦੇ?
ਇਹਦਾ 1,15,000 ਲੈ ਲਾਂਗੇ ਵੀਰੇ।
ਇਹ ਤਾਂ ਤਾਜੀ ਜਿੰਨੀ।
ਜੇ ਤਾਜੀ ਜੇ ਇੱਕ ਦੇਖ, ਅੱਜ ਚਾਰ ਦੀ ਗੱਭਣ ਇਹ, ਚੈੱਕ ਕਰਾ ਕੇ ਦੇਵਾਂਗੇ। ਇਹ ਸਮੇਂ 'ਚ ਕਿਹੜੇ ਚ ਆਊਗੀ, ਉਦੋਂ ਤਾਂ ਅੱਗ ਲੱਗੀ ਹੋਊਗੀ।
ਠੀਕ ਹੈ ਗੱਲ,
ਖੇਤ ਵਿਸਾਖ ਚ ਆਊਗੀ, 2.5 ਵਟੂਗਾ ਅਗਲਾ,
ਠੀਕ ਹੈ ਗੱਲ। ਡਬਲ ਕਰੂਗੀ।
ਡਬਲ ਕਰੂਗੀ।
ਆ ਜਾ ਉਰਲੇ ਬੰਨੇ ਤੇ ਇੱਥੋਂ ਗਹਿਰੀ ਮਾਰਦੀ ਫੇਸ ਤੇ ਕੈਮਰਾ।
ਚਾਰਾਂ ਦੀ ਚੈੱਕ ਪਾਸ ਆ।
ਐਡੀ ਝੋਟੀ ਬਾਈ ਇੱਕ ਦਿਨ ਹੋਰ ਦਾ ਗੁਰੀ।
ਹਾਂਜੀ।
ਉਸ ਟਾਈਮ ਜਿਹੜੇ ਜਿਹੜੇ ਟਾਈਮ ਇਹਨੇ ਸੂਣਾ, ਐਡੀ ਝੋਟੀ ਦਾ ਜਿਵੇਂ ਉਹ ਕਹਿੰਦੇ ਨੇ ਵੀ ਇੱਕ ਗੱਡੀ ਟੈਂਕੀ ਫੂਕ ਕੇ ਫੇਰ ਮਿਲਿਆ ਕਰੂਗੀ।
ਠੀਕ ਹੈ ਗੱਲ।
ਸਹੀ ਗੱਲ ਹੈ ਉਦੋਂ।
ਆ ਨੰਬਰ ਬੋਲ ਦਿਓ ਜੀ।
95920 99493।
95920 99493 ਬਾਈ ਦਾ ਨੰਬਰ ਆ। ਦੋ ਦਿਖਾਤੀਆਂ ਤਾਜ਼ੀਆਂ ਸੂਈਆਂ ਝੋਟੀਆਂ, ਇੱਕ ਚਾਰ ਦੰਦ, ਇੱਕ ਕੱਟੀ ਆ ਗਈ ਛੇ ਦੰਦ, ਸੂਆ ਦੂਜਾ ਦੂਜਾ, ਤੇ ਇੱਕ ਦਿਖਾਤੀ ਇਧਰਲੇ ਬੰਨੇ ਫੁੱਲ ਵੱਡੇ ਕੱਦ ਕਾਠ ਚ ਬਹੁਤ ਕਮਾਲ ਦੀ ਤੋਕੜ ਗੱਬਣ ਝੋਟੀ। ਸੰਪਰਕ ਬਾਈ ਨਾਲ ਕਰ ਲਿਓ, ਪਿੰਡ ਲੇਲ ਖੁਰਦ, ਤਹਿਸੀਲ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ। ਧੰਨਵਾਦ ਜੀ।